ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਲੱਖਾਂ ਰੁਪਏ ਦਾ ਸਮਾਨ ਅਤੇ ਨਕਦੀ ਚੋਰੀ। ਦੁਕਾਨਦਾਰਾਂ ਵੱਲੋਂ ਸੁਰੱਖਿਆ ਲਈ ਲਗਾਏ ਗਏ ਸੀਸੀਟੀਵੀ ਕੈਮਰੇ ਵੀ ਚੋਰਾਂ ਵੱਲੋਂ ਤੋੜੇ ਗਏ। ਪੰਜਾਬ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹਨ। ਨਵਾਂ ਮਾਮਲਾ ਨਾਭਾ ਨੇੜਲੇ ਪਿੰਡ ਦੁਲੱਦੀ ਤੋਂ ਸਾਹਮਣੇ ਆਇਆ ਹੈ, ਜਿੱਥੇ ਬੇਖੌਫ ਚੋਰਾਂ ਨੇ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਲੱਖਾਂ ਰੁਪਏ ਦਾ ਸਮਾਨ, ਨਾਲ ਹੀ ਗੱਲੇ ਵਿੱਚ ਪਏ 5000 ਰੁਪਏ ਦੀ ਨਕਦੀ ਚੱਕ ਕੇ ਫਰਾਰ ਹੋ ਗਏ। ਚੋਰਾਂ ਦੀ ਹਿੰਮਤ ਇੱਥੇ ਹੀ ਖਤਮ ਨਹੀਂ ਹੁੰਦੀ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨਾਂ ਨੇ ਦੁਕਾਨ ਦੇ ਪਿਛਲੇ ਪਾਸੇ ਲੱਗੇ ਸੀਸੀਟੀਵੀ ਕੈਮਰੇ ਨੂੰ ਵੀ ਤੋੜ ਦਿੱਤਾ, ਤਾਂ ਜੋ ਉਹਨਾਂ ਦੀ ਹਰਕਤ ਕੈਦ ਨਾ ਹੋ ਸਕੇ। ਦੁਕਾਨਦਾਰ ਹਰਵੰਸ ਸਿੰਘ ਨੇ ਦੱਸਿਆ ਕਿ ਸਾਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਪਿਆ ਹੈ। ਜਦੋਂ ਪਹੁੰਚ ਕੇ ਵੇਖਿਆ ਤਾਂ ਚੋਰ ਲੱਖਾਂ ਰੁਪਏ ਦਾ ਸਮਾਨ ਅਤੇ 5000 ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ। ਉਸਨੇ ਕਿਹਾ ਕਿ ਪਿਛਲੇ ਸਾਲ ਵੀ ਦਸੰਬਰ ਮਹੀਨੇ ਵਿੱਚ ਇਸੇ ਤਰ੍ਹਾਂ ਹੀ ਚੋਰੀ ਹੋਈ ਸੀ। ਹੁਣ ਪੁਲਿਸ ਪ੍ਰਸ਼ਾਸਨ ਤੋਂ ਸਾਡੀ ਸਿਰਫ ਇਹੋ ਮੰਗ ਹੈ ਕਿ ਇਨ੍ਹਾਂ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ। ਇਸ ਮਾਮਲੇ 'ਚ ਪਿੰਡ ਵਾਸੀ ਸਿਕੰਦਰ ਸਿੰਘ ਨੇ ਵੀ ਗੁੱਸਾ ਜਤਾਇਆ ਤੇ ਕਿਹਾ ਕਿ ਇਸ ਮਾਮਲੇ 'ਚ ਪਿੰਡ ਵਾਸੀ ਸਿਕੰਦਰ ਸਿੰਘ ਨੇ ਵੀ ਗੁੱਸਾ ਜਤਾਇਆ ਤੇ ਕਿਹਾ ਕਿ ਇਲੈਕਟ੍ਰੀਕਲ ਦੀ ਦੁਕਾਨ ਵਿੱਚ ਪਰਿਵਾਰ ਦੀ ਰੋਜੀ ਰੋਟੀ ਦਾ ਸਹਾਰਾ ਸੀ ਤੇ ਇਸ ਤਰ੍ਹਾਂ ਦੀ ਚੋਰੀ ਬਰਦਾਸ਼ਤਯੋਗ ਨਹੀਂ। ਸਦਰ ਥਾਣਾ ਪੁਲਿਸ ਦੇ ਜਾਂਚ ਅਧਿਕਾਰੀ ਮੇਵਾ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਤਾਂ ਅਸੀਂ ਮੌਕੇ ਤੇ ਪਹੁੰਚੇ। ਚੋਰਾਂ ਨੇ ਸ਼ਟਰ ਤੋੜ ਕੇ ਸਮਾਨ ਅਤੇ ਨਕਦੀ ਲੈ ਗਏ ਹਨ। ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਵਿਸ਼ਵਕਰਮਾ ਇਲੈਕਟ੍ਰੀਕਲ ਦੇ ਨਾਂ ਤੇ ਜੀ, ਰੇਲ ਕੋਟਲਾ ਰੋਡ ਤੇ ਆ। ਤੇ ਰਿਪੇਅਰ ਦਾ, ਮੋਟਰਾਂ ਦਾ ਕੰਮ ਹੈ ਜੀ ਆਪਣਾ। ਤੇ ਪੁਰਾਣੀ ਤਾਰ ਆ ਸਾਡੀ 30 ਕਿਲੋ ਦੇ ਰਵੇ ਤੇ 50 ਕਿਲੋ ਨਵੀਂ ਆ, ਬਾਕੀ ਫਿਟਿੰਗ ਵਾਲੀ ਤਾਰ ਆ ਸਾਡੀ। ਸਵੇਰੇ ਸਵੇਰੇ 6 ਵਜੇ ਸਾਡੇ ਕੋਲੇ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਖਿੱਚ ਕੇ ਅੱਗੇ ਨੂੰ ਲੋਕ ਤੋੜੇ, ਉਹ ਸ਼ਟਰ ਤੋੜਿਆ ਪਿਆ। ਆ ਕੇ ਦੇਖਿਆ ਤਾਂ ਫੋਨ ਕਰਿਆ ਪੁਲਿਸ ਨੂੰ, ਮੌਕੇ ਤੇ ਪੁਲਿਸ ਪਹੁੰਚੀ ਹੈ ਜੀ। ਬਾਕੀ ਦੇਖਦੇ ਹਾਂ ਜੀ, ਅੱਜ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਪਹਿਲਾਂ ਵੀ ਪਿਛਲੇ ਸਾਲ 12ਵੇਂ ਮਹੀਨੇ ਦੀ 12 ਤਰੀਕ ਨੂੰ ਰਾਤ ਨੂੰ ਚੋਰੀ ਹੋਈ ਹੈ ਜੀ, ਜਦ 1.5-2 ਲੱਖ ਦਾ ਨੁਕਸਾਨ ਹੋਇਆ ਸਾਡਾ ਜੀ।
ਹੁਣ ਕਿੰਨਾ ਕੁ ਨੁਕਸਾਨ?
ਹੁਣ ਸਾਡਾ ਤਕਰੀਬਨ ਜੀ ਹੁਣ 80 ਕਿਲੋ ਨੂੰ ਤਾਰ ਨੂੰ ਲਾ ਲਓ ਜੀ, ਜੇ ਨਵੀਂ ਤਾਰ ਵੀ ਲਾਈਏ 80,000, 1000 ਰੁਪਏ ਦੇ ਸਿੱਧੀ ਹੈ ਜੀ, 80-90 ਹਜ਼ਾਰ ਦਾ ਹੋਣਾ ਜੀ ਸਾਡਾ ਨੁਕਸਾਨ।
ਕੈਸ਼ ਕਿੰਨਾ ਕੁ?
ਕੈਸ਼ ਗੱਲੇ 'ਚ 5000 ਰੁਪਇਆ ਕੈਸ਼ ਸੀ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈ?
ਇਕੱਲੇ ਬੰਦੇ ਦਾ ਵੀਰੇ ਕੋਈ ਕੰਮ ਨਹੀਂ, ਗੈਂਗ ਹੈ ਜੀ ਇਹ। ਘੱਟੋ ਘੱਟ ਪੰਜ ਚਾਰ ਬੰਦੇ ਦਾ, ਇਕੱਲੇ ਬੰਦੇ ਦਾ ਵੀਰੇ ਸ਼ਟਰ ਵੀ ਨਹੀਂ ਚੱਕ ਸਕਦਾ।
ਜਿੰਦੇ ਤਾਂ ਲੱਗੇ ਪਏ ਨੇ?
ਜਿੰਦੇ ਲੱਗੇ ਹੋਏ ਨੇ, ਜਿੰਦਾ ਸ਼ਟਰ ਖਿੱਚਿਆ ਹੋਇਆ ਅੱਗੇ ਨੂੰ।
ਅੱਛਾ, ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਜਦੋਂ ਤੁਹਾਨੂੰ ਦੱਸਿਆ?
ਸਾਨੂੰ ਤਾਂ ਵੀਰੇ ਅਸੀਂ ਸ਼ਟਰ ਹੀ ਦੇਖਿਆ ਆ ਕੇ ਮੌਕੇ ਤੇ, ਨਾਲ ਦੀ ਨਾਲ ਮੈਂ ਫੋਨ 112 ਤੇ ਕਾਲ ਕੀਤੀ ਹੈ।
ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਆ, ਜਦ ਸ਼ਟਰ ਚੱਕ ਕੇ ਆ ਕੇ ਦੇਖਿਆ ਮੌਕੇ ਤੇ ਵੀ ਹਾਂ, ਆਹ ਚੀਜ਼ ਹੈ।
ਚੋਰੀ ਤਾਂ ਜੀ ਬਹੁਤ ਮਾੜੀ ਗੱਲ ਆ। ਇਹ ਵਿਚਾਰੇ ਆਪਣੀ ਮਿਹਨਤ ਕਰ ਰਹੇ ਨੇ ਮੁੰਡੇ। 12ਵੇਂ ਮਹੀਨੇ ਦੀ 12 ਤਰੀਕ ਨੂੰ ਵੀ ਪਹਿਲਾਂ ਇਹਨਾਂ ਦੀ ਚੋਰੀ ਹੋਈ ਆ ਤੇ ਉਦੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰੀ ਤੇ ਹੁਣ ਅੱਜ ਫੇਰ ਦੁਬਾਰਾ। ਜੇ ਕਿਤੇ ਪਹਿਲਾਂ ਕਾਰਵਾਈ ਕਰੀ ਹੁੰਦੀ ਤਾਂ ਇਹ ਦਿਨ ਨਾ ਦੇਖਣਾ ਪੈਂਦਾ। ਹੁਣ ਦੁਬਾਰਾ ਫੇਰ ਹੋ ਗਿਆ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਆਪਣੀ ਮਿਹਨਤ ਕਰਕੇ ਖਾ ਰਹੇ ਨੇ, ਤਾਂ ਹੀ ਤਾਂ ਲੋਕ ਫਿਰ ਇੱਥੋਂ ਵਿਦੇਸ਼ ਨੂੰ ਭੱਜ ਰਹੇ ਨੇ। ਇਹਨਾਂ ਦੇ ਮੁੰਡੇ ਨੇ ਉਰੇ ਮਿਹਨਤ ਕਰਦੇ ਨੇ ਆਪਣੇ, ਫਿਰ ਹੁਣ ਕਰੂਗਾ ਕੀ ਬੰਦਾ ਜਦੋਂ ਇੰਨਾ ਇੰਨਾ ਨੁਕਸਾਨ ਕਿੰਨਾ ਕੁ ਝੱਲੀ ਜਾਊਗਾ ਜੀ? 1,70,80,000 ਦਾ ਪਹਿਲਾਂ ਕਿਤੇ ਨੁਕਸਾਨ ਹੋ ਗਿਆ ਤੇ 70-80 ਹਜ਼ਾਰ ਦਾ ਹੁਣ ਹੋ ਗਿਆ।
ਕੈਸ਼ ਵੀ ਹੋਇਆ 5000?
5-7 ਹਜ਼ਾਰ ਰੁਪਏ ਕੈਸ਼ ਸੀਗਾ ਜੀ, ਉਹਦਾ ਵੀ ਨੁਕਸਾਨ ਹੋ ਗਿਆ। ਇਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਜਿਹੜੀ ਚੋਰੀ ਹੋਈ ਆ, ਕਾਹਦੀ ਦੁਕਾਨ ਆ ਜੀ? ਕੀ ਕੁਝ ਚੋਰੀ ਹੋਇਆ?
ਇਹ ਵੀਰੇ ਕੋਈ ਮੋਟਰਾਂ ਵੈਂਡਿੰਗ ਕਰਦਾ, ਪੁਰਾਣੀਆਂ ਮੋਟਰਾਂ ਵੈਂਡਿੰਗ ਦਾ, ਇਲੈਕਟ੍ਰੀਕਲ, ਨਿਊ ਵਿਸ਼ਵਕਰਮਾ ਇਲੈਕਟ੍ਰੀਕਲ, ਰੇਕੋਲਾ ਰੋਡ, ਨਾਭਾ।
ਪਤਾ ਲੱਗਿਆ ਜੀ ਕਿੰਨਾ ਕੁ ਨੁਕਸਾਨ ਆ?
ਵੀਰੇ, ਇਹਨੇ ਆਨਲਾਈਨ ਕੰਪਲੇਂਟ ਕੀਤੀ ਸੀ, ਮੇਰੀ ਦੁਕਾਨ 'ਚ ਰਾਤ ਚੋਰੀ ਹੋ ਗਈ। ਜਿਹੜਾ ਅਸੀਂ ਮੌਕੇ ਤੇ ਆਏ ਹਾਂ, ਬਾਅਦ ਤਫਤੀਸ਼ ਜੋ ਵੀ ਸਾਹਮਣੇ ਆਊ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਅੱਛਾ, ਮੌਕੇ ਤੇ ਕੀ ਦੱਸਿਆ, ਕੀ ਕੁਝ ਚੋਰੀ ਹੋਇਆ?
ਮੌਕੇ ਤੇ ਇਹਨੇ ਦੱਸਿਆ ਵੀ 30 ਕਿਲੋ ਪੁਰਾਣਾ ਤਾਂਬਾ ਸਕ੍ਰੈਪ, 50 ਕਿਲੋ ਨਵਾਂ ਤਾਂਬੇ ਦੀ ਤਾਰ ਚੋਰੀ ਹੋਣੀ ਪਾਈ, 5000 ਰੁਪਇਆ ਗੱਲੇ ਦੇ ਵਿੱਚ। ਅਸੀਂ ਪੜਤਾਲ ਕਰਦੇ ਹਾਂ ਸਰ, ਦੌਰਾਨੇ ਪੜਤਾਲ ਜੋ ਵੀ ਸਾਹਮਣੇ ਆਊਗਾ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਜਿੰਦੇ ਲੱਗੇ ਪਏ ਨੇ, ਸ਼ਟਰ ਤੋੜਿਆ ਹੋਇਆ?
ਸ਼ਟਰ ਚੱਕਿਆ ਹੋਇਆ ਜੀ।
ਅੱਛਾ।
ਕੋਈ ਮਤਲਬ ਸ਼ਟਰ ਚੱਕ ਕੇ ਬੰਦਾ ਅੰਦਰ ਵੜ ਕੇ ਚੋਰੀ ਹੋਈ।
ਇਹ ਇਕੱਲੇ ਬੰਦੇ ਦਾ ਤਾਂ ਨਹੀਂ ਕੰਮ ਲੱਗਦਾ ਜੀ ਕੋਈ?
ਤਫਤੀਸ਼ ਦੇ ਦੌਰਾਨ ਜੋ ਵੀ ਸਾਹਮਣੇ ਆਉਂਦਾ ਉਸ ਮੁਤਾਬਕ ਕਾਰਵਾਈ ਕਰ ਦਾਂਗੇ ਸਰ।